Grewal ਸਾਹਿਬ ਸਾਡੇ ਨਾਲ ਨੇ। ਗਰੇਵਾਲ ਸਾਹਿਬ, ਗੁਰਧਿਆਨ ਸਿੰਘ ਵੀ ਜੁੜੇ ਹੋਏ ਨੇ ਤੇ rp singh ਦਾ ਵੀ ਬਿਆਨ ਇਸ ਮਾਮਲੇ ਦੇ ਵਿੱਚ ਆਇਆ। rp singh ਕਹਿੰਦੇ ਨੇ ਕਿ ਮੈਂ ਪੁਲਿਸ ਦੇ ਜੁਆਇੰਟ ਸੀਪੀ ਦੇ ਨਾਲ ਮੁਲਾਕਾਤ ਕੀਤੀ ਹੈ, ਉਹਨਾਂ ਦੇ ਨਾਲ ਗੱਲਬਾਤ ਫੋਨ ਤੇ ਗੁਰਧਿਆਨ ਸਿੰਘ ਨਾਲ ਕਰਵਾਈ ਗਈ ਹੈ, ਗੁਰਧਿਆਨ ਸਿੰਘ ਤੋਂ ਮੁਆਫੀ ਵੀ ਮੰਗੀ ਗਈ ਹੈ, ਸੌਰੀ ਫੀਲ ਕੀਤਾ ਗਿਆ ਕਿ ਜੋ ਤੁਹਾਡੇ ਨਾਲ ਵਿਵਹਾਰ ਹੋਇਆ। ਪਰ ਗੁਰਧਿਆਨ ਸਿੰਘ ਕਹਿੰਦੇ ਨੇ ਕਿ ਇੰਨਾ ਕਾਫੀ ਨਹੀਂ ਹੈ, ਕਿਉਂਕਿ ਜੋ ਦਿੱਲੀ ਦੇ ਵਿੱਚ ਹੋਇਆ, ਲਾਲ ਕਿਲੇ ਦੇ ਵਿੱਚ ਐਂਟਰੀ ਨੂੰ ਰੋਕਿਆ ਗਿਆ ਇੱਕ ਅੰਮ੍ਰਿਤਧਾਰੀ ਸਿੱਖ ਦੀ, ਇੱਕ ਸਰਪੰਚ ਦੀ, ਉਹ ਵੀ ਬੁਲਾ ਕੇ, ਤੇ ਦੂਰ ਤੱਕ ਇਹ ਗੱਲ ਗਈ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ। ਕੀ ਹੋਣਾ ਚਾਹੀਦਾ ਹੈ ਕਿ ਫੋਨ ਤੇ ਜਿਹੜੀ ਸੌਰੀ ਮੰਗੀ ਗਈ ਹੈ, ਫੀਲ ਕੀਤੀ ਗਈ ਹੈ, ਉਸ ਨੂੰ ਮੰਨ ਲਿਆ ਜਾਵੇ, ਮਾਮਲਾ ਖਤਮ ਹੋ ਗਿਆ? ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਰਾਣਾ ਜੀ, ਗੁਰਧਿਆਨ ਸਿੰਘ ਜੀ ਨੇ ਜਿਹੜੇ ਆਪਦੇ ਮਨ ਦਾ ਵਲਵਲਾ ਤੇ ਵੇਦਨਾ ਜ਼ਾਹਰ ਕੀਤੀ ਆ, ਉਹ ਉਹ ਕਾਫੀ ਵਜ਼ਨ ਰੱਖਦੀ ਆ, ਇਸ ਵਿੱਚ ਕੋਈ ਸ਼ੱਕ ਨਹੀਂ।
ਜੀ, ਹੂੰ
ਮੈਂ ਇਹ ਗੱਲ ਕਹਿਣ ਤੋਂ ਕੋਈ ਗੁਰੇਜ਼ ਨਹੀਂ ਕਰਦਾ ਕਿ rp singh ਹੋਣੀ ਅੱਜ ਇਹ ਪਹਿਲੀ ਵਾਰੀ ਨਹੀਂ ਹੈ, ਬੜੀ ਵਾਰ ਕਈ ਇਸ਼ੂ ਉੱਠਦੇ ਆ।
ਜੀ ਹੂੰ
ਜਿਵੇਂ ਪਿਛਲੇ ਸਮੇਂ ਦੇ ਵਿੱਚ ਆਪਣਾ ਦਲਜੀਤ ਦੋਸਾਂਝ ਦੇ ਬਾਰੇ ਦੇ ਵਿੱਚ ਇਸ਼ੂ ਉੱਠਿਆ ਜਾਂ ਹੋਰ ਵੀ ਕਈ ਇਸ਼ੂ ਜਿਹੜੇ ਸਿੱਖਾਂ ਦੇ ਆਉਂਦੇ ਆ, ਇਹ ਉਹਦੇ ਲਈ ਉਹਦੇ ਲਈ ਗੱਲ ਕਰਦੇ ਨੇ।
ਜੀ ਜੀ, ਹੂੰ
ਉਹਨਾਂ ਦਾ ਜਾਣਾ ਅਸੀਂ ਇਸ ਨੂੰ ਮੰਨ ਲਓ ਕਹਿੰਦੇ ਹਾਂ ਸਰਾਹਨੀय ਹੀ ਆ ਕਿ ਕਿ ਉਹਨਾਂ ਨੇ ਕੀਤਾ।
ਪੋਜ਼ਿਟਿਵ ਮੰਨਦੇ ਹੋ? ਹਾਂ, ਹੂੰ
ਪਰ ਇਹ ਗੱਲ ਹੈ ਬਿਲਕੁਲ ਕਿ ਜਿੰਨੀ ਦੇਰ ਤੱਕ ਉਸ ਜਿਹੜਾ ਵੀ ਕੋਈ ਉਸ ਤੇ ਉਸ ਸਮੇਂ ਦੇ ਸੰਬੰਧਿਤ ਜ਼ਿੰਮੇਵਾਰ ਅਧਿਕਾਰੀ ਸੀ, ਉਸ ਦੇ ਖਿਲਾਫ ਜਿੰਨੀ ਦੇਰ ਕਾਰਵਾਈ ਨਹੀਂ ਹੁੰਦੀ, ਉਨੀ ਦੇਰ ਤੱਕ ਅਸੀਂ ਇਸ ਨੂੰ ਨਹੀਂ ਮੰਨ ਸਕਦੇ।
ਹੂੰ ਜੀ,
ਉਹਦਾ ਕਾਰਨ ਹੈ, ਅਸੀਂ ਮੈਂ ਅਪੀਲ ਵੀ ਕਰਾਂਗਾ rp singh ਜੀ ਨੂੰ, ਜੇ ਇਹ ਗੱਲ ਸੁਣਦੇ ਹੋਣ, ਕਿ ਜੇ ਤੁਸੀਂ ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਆ ਨਾ, ਮੰਨ ਲਓ ਇਹ ਭਾਵੇਂ ਸ਼ਬਦ ਇੱਥੇ ਨਾ ਫਿੱਟ ਪੈਂਦਾ ਹੋਵੇ, ਕਿ ਇੱਕ ਕਾਂ ਮਾਰ ਕੇ ਟੰਗਣਾ ਪੈਂਦਾ।
ਹੂੰ ਜੀ, ਹੂੰ ਹੂੰ
ਵੇਖੋ, ਇਹ ਘਟਨਾ ਇੱਕ ਥਾਂ ਨਹੀਂ, ਕਈ ਥਾਂ ਵਾਪਰ ਰਹੀ ਹੈ।
ਜੀ,
ਕਦੇ ਏਅਰਪੋਰਟ ਤੇ ਵਾਪਰ ਜਾਂਦੀ ਆ, ਕਦੇ ਮੈਟਰੋ ਸਟੇਸ਼ਨ ਤੇ ਵਾਪਰ ਜਾਂਦੀ ਆ, ਕਦੇ ਨੀਟ ਦੇ ਪੇਪਰ ਹਰਿਆਣੇ 'ਚ ਵਾਪਰ ਜਾਂਦੀ ਆ, ਕਦੇ ਜਿਹੜੇ ਜਿਹੜੇ ਆਪਣੇ
ਹੂੰ ਜੀ। ਨਹੀਂ, ਤੁਹਾਨੂੰ ਇਹ ਮੈਂ ਤੁਹਾਨੂੰ ਸੌਰੀ ਮੈਂ ਤੁਹਾਨੂੰ ਟੋਕ ਰਿਹਾ, ਤੁਹਾਨੂੰ ਕੀ ਲੱਗਦਾ ਕਿ ਇਹ ਮਤਲਬ ਲਾਪਰਵਾਹੀ ਹੈ, ਅਣਗਹਿਲੀ ਹੈ, ਅਨਅਵੇਅਰਨੈਸ ਹੈ ਕਿ ਜਾਗਰੂਕ ਨਹੀਂ ਹੈਗੇ, ਕਿ ਉਹਨਾਂ ਨੂੰ ਪਤਾ ਨਹੀਂ ਕਿ ਸਿੱਖ ਧਰਮ ਹੈ, ਸਿੱਖ ਧਰਮ ਦੇ ਵਿੱਚ ਕਕਾਰ ਨੇ, ਕਕਾਰ ਦੇ ਬਾਅਦ ਫਿਰ ਸੰਵਿਧਾਨ ਮੁਤਾਬਕ, ਕਾਨੂੰਨ ਮੁਤਾਬਕ ਛੇ ਇੰਚ ਦੀ ਕਿਰਪਾਨ ਪਹਿਨ ਸਕਦੇ ਨੇ? ਕੀ ਉਹ ਅਵੇਅਰ ਨਹੀਂ ਹੈਗੇ, ਜਾਣਬੁੱਝ ਕੇ ਹੁੰਦਾ ਇਹ, ਕੀ ਕਾਰਨ ਹੈ?
ਅਵੇਅਰ ਹੈਗੇ ਆ ਜੀ, ਪਰ ਉਹਨਾਂ ਨੂੰ ਇਸ ਜਿਹੜਾ ਸਿੱਖੀ ਦੇ ਨਾਲ ਲਗਾਅ ਨਹੀਂ ਹੈਗਾ ਜਿਹੜੀ ਉੱਥੋਂ ਦੇ ਅਫਸਰਸ਼ਾਹੀ ਆ।
ਜੀ,
ਹੁਣ ਤੁਸੀਂ ਵੇਖੋ ਕਿ ਗੱਲ ਆਪਾਂ ਲੰਬੀ ਨਹੀਂ ਕਰਨੀ, ਹਰਿਆਣੇ ਦੇ ਵਿੱਚ ਜਦੋਂ ਇੱਕ ਐਡ ਦੇ ਵਿੱਚ ਆ ਗਿਆ ਕਿ ਕਿਰਪਾਨ ਧਾਰ ਕੇ ਬੱਚਾ ਨੀਟ ਦਾ ਪੇਪਰ ਦੇ ਸਕਦਾ, ਤੇ ਕੀ ਉਹ ਜਿਹੜੇ ਅਧਿਕਾਰੀ ਆ ਉਹਨਾਂ ਨੂੰ ਇੰਨੀ ਵੀ ਅਕਲ ਨਹੀਂ ਹੈਗੀ ਕਿ ਕਿਰਪਾਨ ਨੂੰ ਤਾਂ ਇਜਾਜ਼ਤ ਦੇ ਰਹੇ ਹੋ, ਕਦੇ ਕੜਾ ਨਹੀਂ ਲਿਜਾਣ ਦੇਣਾ।
ਹੂੰ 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 ਹੂੰ
ਇਹਦਾ ਇਹਦਾ ਮਤਲਬ ਕੀ ਆ ਕਿ ਮਾਨਸਿਕਤਾ ਉਹਨਾਂ ਦੀ ਸਾਡੇ ਹੱਥ 'ਚ ਨਹੀਂ ਹੈਗੀ। ਮੈਂ ਉਹੀ ਗੱਲ ਕਰਦਾ ਕਿ ਬੀਜੇਪੀ ਨੇ ਜੇ ਇਹ ਕਦਮ ਚੁੱਕਿਆ ਤੇ ਇਹ ਇਹ ਜਿਹੜਾ ਵੀ ਕੋਈ ਵਿਅਕਤੀ ਆ ਉਹਦੇ ਖਿਲਾਫ ਕਾਰਵਾਈ ਕਰੇ, ਤਾਂ ਕਿ ਦੇਸ਼ ਦੇ ਅੰਦਰ ਇਹ ਗੱਲ ਜਾਵੇ ਕਿ ਜਿਹੜਾ ਸਿੱਖਾਂ ਦਾ ਕਕਾਰ ਆ ਉਹ ਮਾਨਤਾ ਪ੍ਰਾਪਤ ਆ, ਸਾਡਾ ਜਨਮ ਸਿੱਧ ਅਧਿਕਾਰ ਆ, ਸਾਨੂੰ ਜਿਹੜਾ ਸੰਵਿਧਾਨਕ ਹੱਕ ਹੈ, ਤੇ ਤਾਂ ਕਿ ਇਸ ਤਰ੍ਹਾਂ ਦਾ ਕੋਈ ਗਾਂਹ ਨੂੰ ਰੌਲਾ ਨਾ ਪਵੇ।
ਜੀ ਹੂੰ ਜੀ ਹੂੰ ਜੀ
ਜਦੋਂ ਇਹ ਰੌਲਾ ਪੈਂਦਾ ਤੇ ਫਿਰ ਇਸ ਗੱਲ ਦਾ ਜਦੋਂ ਇਤਰਾਜ਼ ਚੁੱਕਿਆ ਜਾਂਦਾ ਤੇ ਫਿਰ ਫਿਰ ਇਹ ਇਹ ਗੱਲ ਗਲਤ ਹੋ ਜਾਂਦੀ ਹੈ ਦੇਸ਼ ਦੇ ਅੰਦਰ।
ਜੀ ਗਰੇਵਾਲ ਸਾਹਿਬ, ਕਿਉਂਕਿ ਐਸਜੀਪੀਸੀ ਸਿੱਖਾਂ ਦੀ ਇੱਕ ਨੁਮਾਇੰਦਾ ਜਥੇਬੰਦੀ ਹੈ ਤੇ ਗੁਰਧਿਆਨ ਸਿੰਘ ਨੇ ਵੀ ਦੱਸਿਆ ਕਿ ਤੁਸੀਂ ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ, ਦੂਜੇ ਪਾਸੇ ਉਹ ਇੱਕ ਸਰਪੰਚ ਵੀ ਨੇ, ਇਜਲਾਸ ਵੀ ਬੁਲਾ ਰਹੇ ਨੇ, ਹੋਰ ਪਿੰਡਾਂ ਦੀ ਉਹਨਾਂ ਨੂੰ ਹਮਾਇਤ ਵੀ ਮਿਲੀ ਹੈ, ਪਰ ਕਿਉਂਕਿ ਇਹ ਵੱਡੇ ਲੈਵਲ ਦੀ ਗੱਲ ਹੋ ਜਾਂਦੀ ਹੈ, ਦਿੱਲੀ ਸਰਕਾਰਾਂ, ਪੁਲਿਸ, ਬਹੁਤ ਕੁਝ ਇਨਵੋਲਵ ਹੋ ਸਕਦਾ ਹੈ। ਐਸਜੀਪੀਸੀ ਆਪਣੇ ਲੈਵਲ ਤੇ ਵੀ ਇਸ ਮਸਲੇ ਨੂੰ ਚੁੱਕ ਕੇ, ਕਿਉਂਕਿ ਜਿਵੇਂ ਰਾਜਸਥਾਨ ਵਾਲੇ ਮਸਲੇ 'ਚ ਹੋਇਆ ਕਿ ਉਸ ਤੋਂ ਬਾਅਦ ਇੱਕ ਆਰਡਰ ਦੁਬਾਰਾ ਤੋਂ ਜਾਰੀ ਕੀਤਾ ਗਿਆ ਉੱਥੋਂ ਦੀ ਸਰਕਾਰ ਦੇ ਵੱਲੋਂ, ਫਿਰ ਇੱਕ ਦੁਬਾਰਾ ਉਸ ਖਬਰ ਨੂੰ ਨਸ਼ਰ ਵੀ ਹੋਈ ਕਿ ਇਹ ਜਿਹੜਾ ਫੈਸਲਾ ਸੀਗਾ ਪਹਿਲਾਂ ਉਹ ਗਲਤ ਸੀ, ਹੁਣ ਇਹ ਸਹੀ ਫੈਸਲਾ। ਇਸੇ ਤਰ੍ਹਾਂ ਦਾ ਇਹ ਮਿਲਦਾ ਜੁਲਦਾ ਇਨਸੀਡੈਂਟ ਹੈ ਕਿ ਕਿਰਪਾਨ ਪਾ ਕੇ ਲਾਲ ਕਿਲੇ ਦੇ ਵਿੱਚ ਨਹੀਂ ਜਾਣ ਦਿੱਤਾ ਗਿਆ ਛੱਬੀ, ਮਾਫ ਕਰਨਾ ਪੰਦਰਾਂ ਅਗਸਤ ਨੂੰ ਆਜ਼ਾਦੀ ਦਿਵਸ ਵਾਲੇ ਦਿਨ। ਜੀ
ਨਹੀਂ ਨਹੀਂ ਦੇਖੋ, ਸ਼੍ਰੋਮਣੀ ਕਮੇਟੀ ਨੇ ਜਿਹੜਾ ਹਰਿਆਣਾ ਰਾਜਸਥਾਨ ਵਾਲਾ ਕੇਸ ਹੈ, ਉਸ ਕੇਸ ਨੂੰ ਹਾਲੇ ਬੰਦ ਨਹੀਂ ਕੀਤਾ, ਭਾਵੇਂ ਸਰਕਾਰ ਨੇ ਨੋਟੀਫਿਕੇਸ਼ਨ ਕਰਤਾ, ਪਰ ਜਿਹੜੀ ਲੜਕੀ ਦਾ ਭਵਿੱਖ ਜਿਹੜਾ ਵਾ ਉਹ ਇਹਨਾਂ ਦੇ ਕਰਕੇ ਜਿਵੇਂ ਕਹਿੰਦੇ ਨੇ ਨਾ ਵੀ ਧੁੰਦਲਾ ਹੋਇਆ ਹੋਇਆ, ਉਹਨੂੰ ਪੇਪਰ ਦਾ ਚਾਂਸ ਮਰ ਗਿਆ।
ਜੀ ਹੂੰ ਜੀ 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 ਜੀ
ਇਸ ਤੋਂ ਪਹਿਲਾਂ ਵੀ ਕਈ ਇਵੈਂਟ ਹੈਗੇ ਨੇ ਕਿ ਉਹਨਾਂ ਨੂੰ ਦੁਬਾਰਾ
ਗਰੇਵਾਲ ਸਾਹਿਬ, ਮੈਂ ਮੈਂ ਤੁਹਾਨੂੰ ਰੋਕ ਰਿਹਾ, ਪਰ ਇਸੇ ਕੇਸ ਦੇ ਵਿੱਚ ਤੁਸੀਂ ਇਨਵੋਲਵ ਹੋ, ਪੈਰਵੀ ਕਰ ਰਹੇ ਹੋ, ਪੂਰਾ ਸਾਥ ਦਿਓਗੇ, ਐਸਜੀਪੀਸੀ ਨਾਲ ਹੈ?
ਅਸੀਂ ਅਸੀਂ ਪੂਰੇ ਅਸੀਂ ਸਰਪੰਚ ਸਾਹਿਬ ਨਾਲ ਪੂਰੇ ਇਨਵੋਲਵ ਹਾਂ।
ਜੀ।
ਸ਼੍ਰੋਮਣੀ ਕਮੇਟੀ ਵੱਲੋਂ ਅਸੀਂ ਇਹਨਾਂ ਦੇ ਨਾਲ ਆ। ਮੇਰੀ ਇੱਕ ਵਾਰ ਨਹੀਂ, ਕਈ ਵਾਰ ਗੱਲ ਹੋਈ ਆ।
ਹੂੰ ਜੀ
ਅਸੀਂ ਇਹਨਾਂ ਦੇ ਮੁੱਦੇ ਨੂੰ ਲੈ ਕੇ ਜਾਵਾਂਗੇ ਤੇ ਜਿਹੜੇ ਵੀ ਕਿੰਨੇ ਵੀ ਮਸਲੇ ਨੇ, ਉਹਨਾਂ ਸਾਰੇ ਮਸਲਿਆਂ ਦੀ ਲੜਾਈ ਅਸੀਂ ਲੜਾਂਗੇ ਤਾਂ ਕਿ ਦੁਬਾਰਾ ਤੋਂ ਇਸ ਤਰ੍ਹਾਂ ਦਾ ਕੋਈ ਇਨਸੀਡੈਂਟ ਨਾ ਵਾਪਰੇ ਜਿਹਦੇ ਨਾਲ ਸਿੱਖਾਂ ਦੇ ਮਨ ਤੇ ਡੂੰਘਾ ਅਸਰ ਹੋਵੇ।
ਠੀਕ ਹੈ। ਜੀ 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 ਬਿਲਕੁਲ ਬਿਲਕੁਲ। ਮੈਂ ਬਹੁਤ ਧੰਨਵਾਦ ਗਰੇਵਾਲ ਸਾਹਿਬ। ਗੁਰਚਰਨ ਸਿੰਘ ਗਰੇਵਾਲ ਸਾਡੇ ਨਾਲ ਜੁੜੇ, ਗੁਰਧਿਆਨ ਸਿੰਘ ਜੁੜੇ ਹੋਏ ਨੇ। ਗੁਰਧਿਆਨ ਸਿੰਘ ਜੀ, ਤੁਹਾਡਾ ਲਾਸਟ ਇੱਕ ਮੈਂ ਸਵਾਲ ਲੈਣਾ ਚਾਹੁੰਦਾ, ਫਿਰ ਮੈਂ ਵਾਈਂਡ ਅਪ ਕਰ ਰਿਹਾ ਕਿ ਐਸਜੀਪੀਸੀ ਕਹਿ ਰਹੀ ਹੈ ਕਿ ਪੂਰਾ ਸਾਥ ਦੇਵੋਗੇ, ਤੇ ਤੁਸੀਂ ਇਸ ਜੋ ਘਟਨਾ ਵਾਪਰੀ ਹੈ ਉਸ ਨੂੰ ਹੁਣ ਅੱਗੇ ਕਿਵੇਂ ਲੈ ਕੇ ਜਾ ਰਹੇ ਹੋ, ਕੀ ਕਰੋਗੇ?
ਉਹੀ ਸਰ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਅਸੀਂ ਤਾਂ ਜੋ ਕਰ ਸਕਦੇ ਵੀ ਇਜਲਾਸ ਕਰਕੇ ਜੀ, ਗ੍ਰਾਮ ਸਭਾ ਕਰਕੇ, ਪੰਚਾਇਤ ਦਾ ਤਾਂ ਸਭ ਤੋਂ ਬੜਾ ਪਾਰਲੀਮੈਂਟ ਜੋ ਵੀ ਹੁੰਦੀ ਹੈ ਗ੍ਰਾਮ ਸਭਾ ਹੁੰਦੀ ਹੈ ਜੀ, ਤੇ ਉਸ ਨੂੰ ਅਸੀਂ ਕਰਕੇ ਸਾਰਾ ਜਾਣੀ ਰਿਟਨ ਦੇ ਵਿੱਚ ਅਸੀਂ ਭੇਜਾਂਗੇ ਪੰਜਾਬ ਸਰਕਾਰ, ਐਸਜੀਪੀਸੀ ਤੇ ਭਾਰਤ ਸਰਕਾਰ ਨੂੰ, ਤੇ ਫਿਰ ਉਸ ਤੋਂ ਬਾਅਦ ਦੇਖਦੇ ਵੀ ਕੀ ਪ੍ਰਤੀਕਿਰਿਆ ਆਉਂਦੀ ਹੈ ਜੀ।
ਜੀ, ਠੀਕ ਹੈ ਜੀ, ਠੀਕ ਹੈ। ਚਲੋ, ਬਹੁਤ ਧੰਨਵਾਦ ਗੁਰਧਿਆਨ ਸਿੰਘ ਜੀ, ਬਹੁਤ ਧੰਨਵਾਦ ਗੁਰਚਰਨ ਸਿੰਘ ਗਰੇਵਾਲ ਜੀ ਸਾਡੇ ਨਾਲ ਜੁੜਨ ਦੇ ਲਈ। ਤਾਂ rp singh ਦੇ ਵੱਲੋਂ ਦੁਬਾਰਾ ਤੋਂ ਇਹ ਮਸਲਾ ਚੁੱਕਿਆ ਗਿਆ। ਗੁਰਧਿਆਨ ਸਿੰਘ ਤੋਂ ਜਿਹੜੇ ਪੁਲਿਸ ਕਮਿਸ਼ਨਰ ਨੇ, ਸੀਪੀ ਨੇ, ਉਹਨਾਂ ਦੇ ਵੱਲੋਂ ਸੌਰੀ ਫੀਲ ਕੀਤੀ ਗਈ ਜੋ ਤੁਹਾਡੇ ਨਾਲ ਵਾਕਿਆ ਹੋਇਆ, ਜੋ ਤੁਹਾਡੇ ਨਾਲ ਉੱਥੇ ਅੰਦਰ ਨਹੀਂ ਜਾਣ ਦਿੱਤਾ ਗਿਆ ਉਹ ਸਹੀ ਨਹੀਂ ਹੋਇਆ। ਪਰ ਗੁਰਧਿਆਨ ਸਿੰਘ ਕਹਿੰਦੇ ਨੇ ਕਿ ਅਸੀਂ ਇਸ ਮਸਲੇ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ ਤਾਂ ਜੋ ਦੁਨੀਆ ਭਰ ਦੇ ਵਿੱਚ ਜਿਹੜੇ ਸਿੱਖ ਨੇ, ਦੇਸ਼ ਭਰ ਦੇ ਵਿੱਚ ਜਿਹੜੇ ਲੋਕ ਨੇ, ਉਹਨਾਂ ਤੱਕ ਗੱਲ ਪਹੁੰਚ ਸਕੇ ਕਿ ਜਿਹੜੇ ਪੰਜ ਕਕਾਰ ਨੇ ਸਿੱਖਾਂ ਦੇ, ਜੇ ਕੋਈ ਅੰਮ੍ਰਿਤਧਾਰੀ ਸਿੱਖ ਹੈ ਤਾਂ ਛੇ ਇੰਚ ਦੀ ਕਿਰਪਾਨ ਪਾ ਕੇ ਜਾ ਸਕਦਾ ਹੈ, ਇਹ ਕਾਨੂੰਨ ਮੁਤਾਬਕ ਉਹਨਾਂ ਨੂੰ ਪ੍ਰਵਾਨਗੀ ਹੈ।